डागारो जिनो <marriages timing> ਭਗਵਾਨ ਤਮਾਨ ਸਰਕਾਰ ਮੁਰਦਾਬਾਦ ਭਗਵਾਨ ਤਮਾਨ ਸਰਕਾਰ ਮੁਰਦਾਬਾਦ ਕੱਟੜਕਾਰਾਂ ਦੇ ਨਜਾਇਜ਼ ਪਰਚੇ ਕਰਨ ਵਾਲੀ ਸਰਕਾਰ ਮੁਰਦਾਬਾਦ ਭਗਵਾਨ ਤਮਾਨ ਸਰਕਾਰ ਮੁਰਦਾਬਾਦ ਕੱਟੜਕਾਰਾਂ ਦੇ ਨਜਾਇਜ਼ ਪਰਚੇ ਕਰਨ ਵਾਲੀ ਸਰਕਾਰ ਮੁਰਦਾਬਾਦ ਨਜਾਇਜ਼ ਪਰਚੇ ਰੱਦ ਕਰੋ ਰੱਦ ਕਰੋ ਰੱਦ ਕਰੋ ਕੱਟੜਕਾਰਾਂ ਦੇ ਨਜਾਇਜ਼ ਪਰਚੇ ਰੱਦ ਕਰੋ ਰੱਦ ਕਰੋ ਰੱਦ ਕਰੋ ਨੇ ਕਿਹਾ ਹੈ ਪੱਤੇ ਰੱਦ ਕਰੋ ਰੱਦ ਕਰੋ ਰੱਦ ਕਰੋ ਪ੍ਰਚਾਰਾਂ ਦੇ ਖਿਲਾਫ ਨੇ ਕਿਹਾ ਹੈ ਪੱਤੇ ਰੱਦ ਕਰੋ ਰੱਦ ਕਰੋ ਰੱਦ ਕਰੋ ਭਗਵਾਨ ਕਮਾਨ ਸਰਕਾਰ ਹੁਦਾਬਾਦ ਭਗਵਾਨ ਕਮਾਨ ਸਰਕਾਰ ਹੁਦਾਬਾਦ ਭਗਵਾਨ ਕਮਾਨ ਸਰਕਾਰ ਹੁਦਾਬਾਦ ਜੈ ਜੀ ਦੀ ਜੈ ਜੀ ਦੀ ਭਗਵਾਨ ਕਮਾਨ ਸਰਕਾਰ ਹੁਦਾਬਾਦ ਭਗਵਾਨ ਕਮਾਨ ਸਰਕਾਰ ਹੁਦਾਬਾਦ ਪਰਚਾ ਮੁਕਾਬਾਦ ਕਪਤਨ ਸਰਕਾਰ ਮੁਕਾਬਾਦ ਸਰਕਾਰਾਂ ਦੇ ਵਿਜੈ ਪਰਚੇ ਕਰ ਲਈ ਇਹ ਪੁਤਲਾ ਮੁੱਖ ਮੰਤਰੀ ਪੰਜਾਬ ਦੀ ਸਰਕਾਰ ਵੱਲੋਂ ਲਿੰਕੂ ਗੁਰੂ ਸਰਿਆ ਪੱਤਰਕਾਰ ਅਤੇ ਉਸਦੇ 9 ਹੋਰ ਸਾਥੀਆਂ ਦੇ ਖਿਲਾਫ ਦਰਜ ਕੀਤੇ ਗਏ ਪਰਚੇ ਦੇ ਖਿਲਾਫ ਉਕੂਆ ਗਿਆ ਹੈ ਔਰ ਉਨ ਐ ਇਸ ਕੱਪੇ ਅੱਤਿਆ ਦੰਦ ਕੀਤਾ ਗਿਆ ਉਹਨਾਂ ਨੇ ਖਲਾਫ ਇਹ ਉਹਨਾਂ ਨੇ ਸਰਕਾਰ ਨੂੰ ਸਵਾਲ ਕੀਤਾ ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਪੁੱਛਣਾ ਚਾਹਣਾ ਕਿ ਇਹ ਤੁਸੀਂ ਲੋਕਾਂ ਨੂੰ ਕਿਹਾ ਸੀ ਕਿ ਜਿਹੜੀਆਂ ਸਰਕਾਰਾਂ ਹੈਗੀਆਂ ਉਹਨਾਂ ਨੂੰ ਸਵਾਲ ਕਰਿਆ ਕਰੋ ਜੇਕਰ ਤੁਸੀਂ ਸੱਤਾ ਤੋਂ ਬਾਹਰ ਹੈ ਬਾਹਰ ਹੋ ਪਰ ਤੁਸੀਂ ਕਹਿੰਦੇ ਹੋ ਕਿ ਸਵਾਲ ਜਵਾਬ ਸਵਾਲ ਜਵਾਬ ਕਰੋ ਪਰ ਦੇਖ ਕੇ ਅੱਜ ਤੁਸੀਂ ਸੱਤਾ ਦੇ ਵਿੱਚ ਆ ਗਏ ਹੋ ਤਾਂ ਕੀ ਤੁਹਾਨੂੰ ਸਵਾਲ ਕਰਨਾ ਗੁਨਾਹ ਹੋ ਗਿਆ ਹੈ ਔਰ ਪੱਤਰਕਾਰਾਂ ਦੀ ਇਹ ਇੱਕ ਡਿਊਟੀ ਹੈ ਕਿ ਉਹ ਤੁਹਾਨੂੰ ਸਵਾਲ ਕਰਨਾ ਕਿਉਂਕਿ ਤੁਸੀਂ ਲੋਕਾਂ ਦੇ ਕਮਾਏ ਹੋਏ ਪੈਸੇ ਤੇ ਲੋਕਾਂ ਵੱਲੋਂ ਕਮਾਏ ਹੋਏ ਪੈਸੇ ਨੂੰ ਟੈਕਸ ਦੇ ਰੂਪ ਵਿੱਚ ਅਸੂਲ ਕਰਦੇ ਹੋ ਜਿਨ੍ਹਾਂ ਦੇ ਨਾਲ ਤੁਸੀਂ ਹਵਾਈ ਸ਼ਹਿਰਾਂ ਕਰਦੇ ਹੋ ਜਾਂ ਹੋਰ ਜੋ ਵੀ ਕੰਮਕਾਰ ਕਰਦੇ ਹੋ ਔਰ ਇਹ ਕੋਈ ਗੁਨਾਹ ਨਹੀਂ ਹੈ ਅਸੀਂ ਇਸ ਪਰਚੇ ਵੀ ਸਖਤ ਸ਼ਬਦਾਂ ਦੇ ਵਿੱਚ ਨਿਖੇਦੀ ਕਰਦੇ ਹਾਂ ਪੱਤਰਕਾਰ ਮਿੰਟੂ ਗੁਰੂ ਸਰੀਆ ਅਤੇ ਉਹਨਾਂ ਦੇ ਖਿਲਾਫ ਜੇਕਰ ਇਹ ਦਰਦ ਕੀਤਾ ਗਿਆ ਪਰਚਾ ਵਾਪਸ ਨਾ ਲਿਆ ਗਿਆ ਤਾਂ ਜੋ ਵੀ ਸੰਘਰਸ਼ ਦੀ ਰੂਪਰੇਖਾ ਲਿਖੀ ਜਾਵੇਗੀ ਅਸੀਂ ਉਹਨਾਂ ਦੇ ਨਾਲ ਖੜਾਂਗੇ ਔਰ ਡੜ ਕੇ ਸਾਥ ਦੇਵਾਂਗੇ ਦੇਖੋ ਜੀ ਜਿਹੜਾ ਦਸਾਂ ਪੱਤਰਕਾਰਾਂ ਤੇ ਜਿਹੜਾ ਸਰਕਾਰ ਵੱਲੋਂ ਜਿਹੜਾ ਮਾਮਲਾ ਦਰਜ ਕੀਤਾ ਗਿਆ ਪਹਿਲਾਂ ਤਾਂ ਇਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿਖੇਦੀ ਕਰਦੇ ਹਾਂ ਔਰ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਤਗੀਦ ਵੀ ਕਰਦੇ ਹਾਂ ਜਲਦ ਤੋਂ ਜਲਦ ਜਿਹੜੀ ਹੈ ਕਿ ਜਿਹੜਾ ਮਾਮਲੇ ਜਿਹੜਾ ਵਾਪਸ ਦਿੱਤਾ ਜਾਵੇ ਤੇ ਗੇ ਸੱਚ ਨੂੰ ਦਬਾਇਆ ਜਾਏਗਾ ਤੇ ਤੁਹਾਨੂੰ ਪਤਾ ਹੀ ਇਤਿਹਾਸ ਕਹਵਾ ਰਿਹਾ ਤੇ ਵੀ ਸੱਚ ਆ ਹੋਰ ਜ਼ੋਰ ਨਾਲ ਜਿਹੜਾ ਉੜਦਾ ਤੇ ਸਾਡੀ ਜਿਹੜੀਆਂ ਜਥੇਬੰਦੀਆਂ ਨੂੰ ਵੀ ਹੋਰਾਂ ਨੂੰ ਵੀ ਸਾਡੀ ਬੇਨਤੀ ਆ ਉਹ ਵੀ ਸਾਡਾ ਆਣ ਕੇ ਜਿਹੜਾ ਸਾਥ ਦੇਣ ਤਾਂ ਜੋ ਸਰਕਾਰ ਦੇ ਖਿਲਾਫ ਜਿਹੜਾ ਤਿੱਖਾ ਰੋਸ ਪ੍ਰਦਰਸ਼ਨ ਅਸੀਂ ਕਰ ਸਕੀਏ ਅੱਜ ਜਿਹੜਾ ਪੁਤਲਾ ਫੂਲ ਨਜ਼ਾਰਾ ਕੀਤਾ ਗਿਆ ਵਾ ਜੀ ਦਾ ਦੇ ਸਮੂਹ ਪੱਤਰਕਾਰ ਭਰਾਵਾਂ ਵੱਲੋਂ ਜਿਹੜਾ ਕਿ ਮਿੰਟੂ ਗੁਰੂਆਰ ਸਾਹਿਬ ਤੇ ਤੇ ਉਹਨਾਂ ਦੇ ਨਾਲ 9 ਹੋਰ ਖਾਫੀਆਂ ਤੇ ਪਰਚਾ ਦਰਜ ਹੋਇਆ ਵਾ ਉਸ ਦੇ ਬਰਖਲਾਅ ਕੀਤਾ ਗਿਆ ਵਾ ਕਿਉਂਕਿ ਉਹ ਜਿਹੜਾ ਪਰਚਾ ਵਾ ਨਜਾਇਜ਼ ਭਗਵੰਤਬਾਨ ਦੀ ਸਰਕਾਰ ਨੇ ਕੀਤਾ ਵਾ ਅੱਜ ਅਸੀਂ ਆਪਣੇ ਜਿੰਨੇ ਵੀ ਭਰਾ ਪੱਤਰਕਾਰ ਨੇ ਉਹਨਾਂ ਦੇ ਨਾਲ ਮੀਟਿੰਗ ਕਰਕੇ ਤੇ ਅੱਜ ਅਸੀਂ ਛੋਟਾ ਜਿਹਾ ਸਰਕਾਰ ਨੂੰ ਜਗਾਉਣ ਦੇ ਵਾਸਤੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਅੱਜ ਤੁਹਾਡੇ ਵੱਲੋਂ ਜਿਹੜਾ ਪੁੱਤਲਾ ਫੁਕਿਆ ਗਿਆ ਕਿਹੜੀ ਗੱਲੋਂ ਫੁਕਿਆ ਗਿਆ ਜੀ ਪੰਜਾਬ ਸਰਕਾਰ ਦੇ ਖਿਲਾਫ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਤਲਾ ਫੋਟ ਰੋਸ ਪ੍ਰਦਰਸ਼ਨ ਇਹ ਇਸ ਕਰਕੇ ਕਿਉਂਕਿ ਸਰਕਾਰ ਵੱਲੋਂ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾਨ ਦੀ ਕੋਸ਼ਿਸ਼ ਕਰਦੇ ਆਂ ਕੁਝ ਪੱਤਰਕਾਰਾਂ ਦੇ ਉੱਪਰ ਨਜਾਇਜ਼ ਪਰਚੇ ਦਰਜ ਕੀਤੇ ਗਏ ਆ ਉਹਨਾਂ ਦਾ ਕਸੂਰ ਕੀ ਸੀਗਾ ਸਿਰਫ ਉਹਨਾਂ ਨੇ ਇਹ ਪੁੱਛਿਆ ਕਿ ਜਦੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਾਪਾਨ ਦੇ ਦੌਰੇ ਤੇ ਗਏ ਹੋਏ ਸੀ ਤਾਂ ਉਹਨਾਂ ਦਾ ਜਿਹੜਾ ਹੈਲੀਕਾਪਟਰ ਹੈ ਇਸਤੇਮਾਲ ਕੀਤਾ ਜਾ ਰਿਹਾ ਸੀ ਤਾਂ ਇਹ ਕੌਣ ਇਸਤੇਮਾਲ ਕਰ ਰਿਹਾ ਸੀ ਇਹ ਸਵਾਲ ਪੁੱਛਣਾ ਵੀ ਸਰਕਾਰ ਨੂੰ گوਾਰਾ ਨਹੀਂ ਹੋਇਆ ਤਾਂ ਸਵਾਲ ਪੁੱਛਣ ਵਾਲੇ ਪੱਤਰਕਾਰਾਂ ਦੇ ਖਿਲਾਫ 20 ਤੋਂ 10 ਪੱਤਰਕਾਰਾਂ ਦੇ ਖਿਲਾਫ ਜਿਹੜਾ ਪੱਤਰ ਦਰਜ ਕੀਤਾ ਗਿਆ ਜਿਹਦੀ ਪ੍ਰੈਸ ਯੂਨੀਅਨ ਜਿਹੜਾ ਸਖਤ ਸ਼ਬਦਾਂ ਦੇ ਵਿੱਚ ਨਖੇਦੀ ਕਰਦੀ ਹੈ ਪੰਜਾਬ ਸਰਕਾਰ ਵੱਲੋਂ ਇਹ ਮੰਗ ਕਰਦੀ ਹੈ ਕਿ ਇਹਨਾਂ ਪਰਚਿਆਂ ਨੂੰ ਰੱਦ ਕੀਤਾ ਜਾਵੇ ਅਤੇ ਜਿਹੜੀ ਪ੍ਰੈਸ ਦੀ ਆਵਾਜ਼ ਹੈ ਉਹਨੂੰ ਦਬਾਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਹਾਲਾਂਕਿ ਪੰਜਾਬ ਸਰਕਾਰ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ ਜੇਕਰ ਅਸੀਂ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਜਦੋਂ ਮਰਜ਼ੀ ਤੁਹਾਡੇ ਚੋਰੀ ਹੋ ਜਾਣੀ ਹੈ ਜਦੋਂ ਮਰਜ਼ੀ ਤੁਹਾਡੇ ਨਾਲ ਲੁੱਟ ਕੋ ਹੋ ਜਾਣੀ ਹੈ ਕੋਈ ਪਤਾ ਨਹੀਂ ਕਦੋਂ ਆ ਕੇ ਕਿਸੇ ਨੇ ਤੁਹਾਡੇ ਤੇ ਗੋਲੀ ਚਲਾ ਜਾਣੀ ਹੈ ਸੋ ਇਤਾਂ ਦੇ ਹਾਲਾਤ ਬਣ ਚੁੱਕੇ ਨੇ ਪੰਜਾਬ ਦੇ ਤੇ ਜੇ ਪੱਤਰਕਾਰ ਉਹਨਾਂ ਲੋਕਾਂ ਦੀ ਆਵਾਜ਼ ਨੂੰ ਉਠਾਉਂਦੇ ਨੇ ਦਾ ਸਮੇਂ ਦੀਆਂ ਸਰਕਾਰਾਂ ਉਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ ਜਿਸ ਦਾ ਅਸੀਂ ਸਖਤ ਵਿਰੋਧ ਕਰਦੇ ਸਤੀਜੀ ਜੇ 25